ਤੁਹਾਡੇ ਜਵਾਕਾਂ ਦਾ ਡਾਟਾ ਇਕੱਠਾ ਕਰਕੇ ਜਿਹੜਾ ਉਹਨਾਂ ਨੇ ਤੁਹਾਡੀ ਸਹਿਮਤੀ ਲੈ ਲਈ ਹੈ, ਤੁਹਾਡੇ ਦਸਤਖਤ ਕਰਾ ਲਏ ਐ, ਤੇ ਉਹ ਸਕੂਲਾਂ ਨੂੰ ਚਿੱਠੀਆਂ ਲਿਖ ਰਹੇ ਨੇ ਜਬਰੀ ਤੌਰ ਤੇ ਵੀ ਤੁਸੀਂ ਅਪਾਰ ਆਈਡੀ ਬੱਚਿਆਂ ਦੀ ਬਣਾ ਕੇ ਦੇਣੀ ਆ। ਜੋ ਸਰਕਾਰ, ਪੰਜਾਬ ਸਰਕਾਰ, ਜੋ ਸੈਂਟਰ ਆਪਣੀਆਂ ਪਾਲਿਸੀਆਂ, ਨੀਤੀਆਂ ਐਜੂਕੇਸ਼ਨ ਦੇ ਸਬੰਧ ਦੇ ਵਿੱਚ, ਖੇਤੀ ਦੇ ਸਬੰਧ 'ਚ ਲਾਗੂ ਕਰਨਾ ਚਾਹੁੰਦੀ ਆ, ਉਹਨੂੰ ਪੰਜਾਬ ਸਰਕਾਰ ਇਨ ਬਿਨ, ਪੰਜਾਬ ਦਾ ਮੁੱਖ ਮੰਤਰੀ ਦੀ ਸਰਕਾਰ ਉਹ ਪੰਜਾਬ 'ਚ ਲਾਗੂ ਕਰ ਰਹੇ ਨੇ। ਇਹ ਕੋਈ ਵਿਰੋਧ ਉਹਦਾ ਨਹੀਂ ਕਰ ਰਹੇ। ਹਾਂਜੀ, ਸੋ ਵਿਸ਼ਾ ਜਿਹੜਾ ਆਪਣਾ ਉਹੀ ਹੈ ਕੱਲ੍ਹ ਵਾਲਾ। ਮਸਲਾ ਬਹੁਤ ਅਹਿਮ ਤੇ ਗੰਭੀਰ ਆ, ਕਿਉਂਕਿ ਬੜੇ ਸੱਜਣਾਂ ਦੇ ਫੋਨ ਆ ਰਹੇ ਆ ਤੜਕੇ ਦੇ, ਤੇ ਅੱਜ ਮੈਂ ਸਵੇਰ ਦਾ ਹੀ ਲੱਗਿਆ ਹੋਇਆ ਡੀਓ ਬਠਿੰਡਾ, ਡੀਓ ਮਾਨਸਾ ਤੇ ਸੈਕਟਰੀ ਐਜੂਕੇਸ਼ਨ, ਡੀਪੀਆਈ ਐਜੂਕੇਸ਼ਨ, ਸਾਰਿਆਂ ਨੂੰ ਮਿਲ ਕੇ ਗੱਲਾਂ ਬਾਤਾਂ ਕਰਕੇ ਜੋ ਗੱਲਾਂ ਬਾਤਾਂ ਹੋਈਆਂ ਨੇ, ਜੋ ਤੱਥ ਸਾਹਮਣੇ ਆਏ ਆ, ਜੋ ਗੱਲਾਂ ਸਾਹਮਣੇ ਆਈਆਂ ਨੇ, ਮੇਰਾ ਵੀਰ ਧਿਆਨ ਨਾਲ ਸੁਣ ਲਿਓ ਇਹ ਗੱਲ ਨੂੰ, ਕਿਉਂਕਿ ਕੱਲੇ ਕੱਲੇ ਬੰਦੇ ਕੋਲੇ ਨਾ ਮੇਰਾ ਨੰਬਰ ਹੈ, ਨਾ ਮੈਂ ਕੱਲੇ ਕੱਲੇ ਨੂੰ ਸੁਨੇਹਾ ਲਾ ਸਕਦਾ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਹ ਸਾਰੀ ਆਪਣੀ ਗੱਲਬਾਤ ਸਾਂਝੀ ਕਰਦੇ ਤੁਰੇ ਜਾਇਓ। ਲੰਮਾ ਹੋ ਸਕਦੀ ਹੈ ਆਪਣੀ ਗੱਲਬਾਤ, ਪਰ ਕੱਲੀ ਕੱਲੀ ਗੱਲ ਸਾਡੇ ਲਈ ਸਮਝਣੀ, ਸਾਡੇ ਲਈ ਸੁਣਨੀ ਬੜੀ ਜ਼ਰੂਰੀ ਹੈ। ਕੋਈ ਵੀ ਬੰਦਾ ਵਿੱਚੋਂ ਜਿਹੜਾ ਦੇਖਣ ਲੱਗ ਗਿਆ, ਹਟ ਕੇ ਨਾ ਜਾਇਓ, ਆਪਾਂ ਅਖੀਰ ਤੱਕ ਜਿਹੜੀ ਇਹ ਗੱਲਬਾਤ ਸੁਣ ਕੇ ਜਾਇਓ, ਕਿਉਂਕਿ ਇਹ ਗੱਲ ਮੈਂ ਤਾਂ ਬਾਰ-ਬਾਰ ਕਹਿਣਾ ਵੀ ਸਾਂਝੀ ਕਰ ਦਿਓ ਭਰਾਵੋ, ਸਾਂਝੀ ਕਰ ਦਿਓ, ਹਰ ਘਰ ਤੱਕ, ਹਰ ਮਾਂ ਭੈਣ ਤੱਕ, ਨੌਜਵਾਨ ਤੱਕ, ਬੱਚਿਆਂ ਤੱਕ ਜਾਣੀ ਚਾਹੀਦੀ ਹੈ। ਸਾਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਾਲ ਜਾਂ ਸਾਡੇ ਬੱਚਿਆਂ ਨਾਲ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਹੋ ਸਕਦਾ ਹੈ। ਸੋ ਉਸ ਲਈ ਮੈਂ ਲਗਾਤਾਰ ਇਸ ਗੱਲ ਤੇ ਕੱਲ੍ਹ ਦਾ ਲੱਗਿਆ ਹੋਇਆ, ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਅੱਜ ਫਿਰ ਸਾਰਿਆਂ ਨਾਲ, ਡੀਓ ਨਾਲ, ਸੈਕਟਰੀਆਂ ਨਾਲ, ਐਜੂਕੇਸ਼ਨ ਦੇ ਨਾਲ, ਸਾਰਿਆਂ ਸੰਬੰਧਿਤ ਮਹਿਕਮੇ ਨਾਲ ਗੱਲਾਂ ਬਾਤਾਂ ਵੀ ਕਰਕੇ ਆਇਆ, ਫੋਨ ਤੇ ਗੱਲਾਂ ਹੋਈਆਂ, ਮਿਲ ਕੇ ਵੀ ਆਇਆ। ਕੁਛ ਮੈਂ ਜਿਹੜੇ ਇਹਦੇ ਡਾਕੂਮੈਂਟ ਆ, ਜਿਹੜੇ ਇਹਦੇ ਕੋਈ ਜਿਹੜੀਆਂ ਵੀ ਗਾਈਡਲਾਈਨਾਂ ਨੇ, ਜਿਹੜੀਆਂ ਹਦਾਇਤਾਂ ਨੇ, ਉਹ ਸਾਰੀਆਂ ਇਕੱਠੀਆਂ ਕੀਤੀਆਂ, ਉਹ ਤੁਹਾਡੇ ਨਾਲ ਮੈਂ ਕੱਲੀ ਕੱਲੀ ਕਰਕੇ ਸਾਂਝਾ ਕਰਦਾ ਜਾਊਂਗਾ। ਸੋ ਮੇਰਾ ਵੀਰ ਸਾਰੇ ਭਰਾ ਧਿਆਨ ਨਾਲ ਇਹ ਗੱਲ ਸੁਣ ਲੈਣ ਤੇ ਅੱਗੇ ਸਾਂਝੀ ਕਰਦੇ ਤੁਰੇ ਜਾਇਓ ਬਾਈ, ਬੜਾ ਅਹਿਮ ਤੇ ਗੰਭੀਰ ਸਾਡੇ ਲਈ ਸਵਾਲ ਹੈ ਤੇ ਮਸਲਾ ਹੈ। ਜਿਵੇਂ ਕਿ ਮੈਂ ਕੱਲ੍ਹ ਬੋਲਿਆ ਸੀਗਾ ਵੀ ਅਸੀਂ ਜਿਹੜੇ ਸਾਡੇ ਅਪਾਰ ਆਈਡੀ ਸਾਡੇ ਜਵਾਕਾਂ ਦੀ ਐਲਕੇਜੀ, ਯੂਕੇਜੀ ਤੋਂ ਲੈ ਕੇ ਪਹਿਲੀ ਕੱਚੀ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ ਸਾਡੇ ਜਵਾਕਾਂ ਦੀ ਅਪਾਰ ਆਈਡੀ ਬਣਾ ਰਹੇ ਨੇ, ਉਹਦੇ ਲਈ ਸਾਡਾ ਇਹ ਆਧਾਰ ਕਾਰਡ ਮੰਗ ਰਹੇ ਨੇ। ਆਧਾਰ ਕਾਰਡ ਦੇ ਨਾਲ ਉਹਦੇ ਨਾਲ ਇੱਕ ਬੱਚੇ ਦੇ ਮਾਂ ਜਾਂ ਬਾਪ ਦੇ ਦਸਤਖਤ ਮੰਗ ਰਹੇ ਆ, ਉਹਦੀ ਸਹਿਮਤੀ ਮੰਗ ਰਹੇ ਆ, ਉਹਦੀ ਮਨਜ਼ੂਰੀ ਮੰਗ ਰਹੇ ਆ। ਕਈ ਬੈਂਕਾਂ ਦੇ ਫੋਨ ਆਏ, ਉਹਦਾ ਮੈਂ ਜਵਾਬ ਦੇਣ ਲੱਗਿਆ, ਕਹਿੰਦੇ ਬਾਈ ਸਾਡੇ ਆਧਾਰ ਕਾਰਡ ਤਾਂ ਪਹਿਲਾਂ ਹੀ ਉੱਥੇ ਸਕੂਲ 'ਚ ਹੁੰਦੇ ਆ। ਬਿਲਕੁਲ ਜਦੋਂ ਆਪਾਂ ਕੋਈ ਬੱਚਾ ਦਾਖਲ ਕਰਾਉਣੇ ਆ ਸਕੂਲ ਦੇ ਵਿੱਚ, ਤਾਂ ਸਾਡੇ ਆਧਾਰ ਕਾਰਡ ਬਕਾਇਦਾ ਤੌਰ ਤੇ ਸਾਡਾ ਰਿਕਾਰਡ ਸਾਰਾ ਉਹਨਾਂ ਕੋਲੇ ਪਹਿਲਾਂ ਹੀ ਹੁੰਦਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਸਾਡੇ ਪੈਨ ਕਾਰਡ, ਸਾਡੇ ਆਧਾਰ ਕਾਰਡ, ਸਾਡੇ ਵੋਟਰ ਕਾਰਡ, ਸਾਡੇ ਰਾਸ਼ਨ ਕਾਰਡ, ਜੋ ਵੀ ਸਾਡੀ ਆਈਡੀ ਆ, ਉਹ ਸਰਕਾਰਾਂ ਕੋਲੇ ਉਹਦਾ ਡਾਟਾ, ਉਹਦਾ ਰਿਕਾਰਡ ਪਹਿਲਾਂ ਹੀ ਹੈਗਾ, ਇਹ ਕੋਈ ਦੋ ਰਾਵਾਂ ਨਹੀਂ ਆ। ਜਿਹੜੀ ਗੱਲ ਮੈਂ ਹੁਣ ਕਰਨ ਲੱਗਿਆ ਧਿਆਨ ਨਾਲ ਸੁਣ ਲਿਓ। ਤੁਹਾਡਾ ਰਿਕਾਰਡ ਹੈਗਾ, ਪਰ ਜਿਹੜੀਆਂ ਗੱਲਾਂ ਦੇ ਉੱਤੇ ਤੁਹਾਡਾ ਡਾਟਾ ਇਕੱਠਾ ਕਰਕੇ, ਤੁਹਾਡੇ ਜਵਾਕਾਂ ਦਾ ਡਾਟਾ ਇਕੱਠਾ ਕਰਕੇ ਜਿਹੜਾ ਉਹਨਾਂ ਨੇ ਤੁਹਾਡੀ ਸਹਿਮਤੀ ਲੈ ਲਈ ਹੈ, ਤੁਹਾਡੇ ਦਸਤਖਤ ਕਰਾ ਲਏ ਐ ਵੀ ਹਾਂ ਅਸੀਂ ਸਾਨੂੰ ਅਸੀਂ ਸਹਿਮਤ ਹਾਂ ਇਸ ਗੱਲ ਨਾਲ, ਸਾਨੂੰ ਮਨਜ਼ੂਰ ਹੈ, ਆਹ ਸਾਡੇ ਜਵਾਕ ਦਾ ਡਾਟਾ ਹੈ। ਸੋਨੂੰ ਕੀ ਪਤਾ ਕੱਲ ਨੂੰ ਤੁਹਾਡੇ ਬੱਚੇ ਦਾ ਡਾਟਾ ਕਿੱਥੇ ਮਿਸਯੂਜ ਹੁੰਦਾ ਹੈ, ਕਿੱਥੇ ਵਰਤਿਆ ਜਾਂਦਾ ਹੈ। ਆਪਾਂ ਪਹਿਲਾਂ ਹੀ ਉਹਦੀ ਸਹਿਮਤੀ ਦੇ ਚੁੱਕੇ ਹਾਂ ਦਸਤਖਤ ਕਰਕੇ। ਤੁਹਾਡੇ ਬੱਚੇ ਦੇ ਕੱਲ ਨੂੰ ਸਕੂਲ ਦੇ ਵਿੱਚ ਕੋਈ ਵੈਕਸੀਨ ਲਾਈ ਜਾਂਦੀ ਹੈ, ਕੋਈ ਦਵਾਈ ਪੀਆਈ ਜਾਂਦੀ ਹੈ, ਆਪਾਂ ਉਹਦੀ ਸਹਿਮਤੀ ਦੇ ਚੁੱਕੇ ਹਾਂ ਦਸਤਖਤ ਕਰਕੇ। ਕੱਲ ਨੂੰ ਤੁਸੀਂ ਜੇਕਰ ਕੋਰਟ ਜਾਓਗੇ, ਕਿਸੇ ਅਦਾਲਤ ਦਾ ਦਰਵਾਜ਼ਾ ਖੜਕਾਓਗੇ, ਉੱਥੇ ਸਾਰਾ ਤੁਹਾਡਾ ਰਿਕਾਰਡ ਸਾਹਮਣੇ ਆ ਜਾਣਾ ਵੀ ਆਹ ਦੇਖੋ ਜੀ, ਇਹ ਮਾਪੇ ਸਾਨੂੰ ਪਹਿਲਾਂ ਹੀ ਲਿਖ ਕੇ ਦੇ ਚੁੱਕੇ ਆ ਤੇ ਸਹਿਮਤੀ ਆਪਣੀ ਜਤਾ ਚੁੱਕੇ ਆ। ਹੁਣ ਸਮਝ ਲਓ ਗੱਲ ਨੂੰ। ਜਿਵੇਂ ਮੈਂ ਕੱਲ ਵੀ ਕਿਹਾ ਸੀ ਵੀ ਜਦੋਂ ਕਰੋਨਾ ਵੇਲੇ ਸਾਡੇ ਲੋਕ ਮਰਨ ਲੱਗੇ, ਉਸ ਵੈਕਸੀਨ ਦੇ ਖਿਲਾਫ ਕੋਰਟ 'ਚ ਗਏ, ਸੁਪਰੀਮ ਕੋਰਟ ਗਏ, ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਮੁੱਕਰ ਗਈ ਸੀ ਵੀ ਅਸੀਂ ਜਬਰੀ ਕਿਸੇ ਦੇ ਕੋਈ ਟੀਕਾ ਨਹੀਂ ਲਾਇਆ। ਜਦੋਂ ਵੈਕਸੀਨ ਬਣਾਉਣ ਵਾਲੀ ਕੰਪਨੀ ਆਈ, ਉੱਥੇ ਉਹਨੂੰ ਤਲਬ ਕੀਤਾ ਗਿਆ ਕੋਰਟ ਵੱਲੋਂ, ਅਦਾਲਤ ਵੱਲੋਂ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਆ ਪਲੰਦਾ ਦਿਖਾਤਾ ਸੀ ਐਡਾ ਵੀ ਆਹ ਦੇਖੋ ਜੀ, ਸਾਡੀਆਂ ਦਵਾਈਆਂ ਦੇ ਕੀ ਕੀ ਸਾਈਡ ਇਫੈਕਟ ਨੇ ਅਸੀਂ ਲਿਖਿਆ ਹੋਇਆ ਹੈ। ਜੇ ਇਹ ਅੰਨੇ ਥੋੜੀ ਹੈ, ਇਹਨਾਂ ਨੇ ਸਾਡੇ ਸਾਈਡ ਇਫੈਕਟ ਸਾਡੀ ਵੈਕਸੀਨ ਦੇ ਪੜ੍ਹ ਕੇ ਲਵਾਉਣੇ ਸੀ। ਅਸੀਂ ਜਬਰੀ ਨਹੀਂ ਕਿਸੇ ਨੂੰ ਕਿਹਾ ਵੀ ਤੁਸੀਂ ਵੈਕਸੀਨ ਲਵਾਓ, ਤੁਸੀਂ ਟੀਕਾ ਲਵਾਓ। ਸੋ ਉੱਥੇ ਪਾਕ ਸਾਫ ਨਾਲ ਦਾ ਸਰਕਾਰ ਬਰੀ ਹੋ ਗਈ ਸੁਪਰੀਮ ਕੋਰਟ ਦੇ ਵਿੱਚ, ਤੇ ਨਾਲੇ ਜਿਹੜੀ ਵੈਕਸੀਨ ਬਣਾਉਣ ਵਾਲੀ ਕੰਪਨੀ ਸੀ ਉਹ ਬਰੀ ਹੋ ਗਈ, ਕਿਸੇ ਨੂੰ ਕੱਖ ਨਹੀਂ ਹੋਇਆ। ਅਦਾਲਤ ਨੇ ਕਹਿਤਾ ਵੀ ਹਾਂ ਤੁਸੀਂ ਭਾਈ ਦੇਖਣਾ ਸੀ, ਇਹਨਾਂ ਲਿਖਿਆ ਹੋਇਆ ਵੀ ਸਾਡੇ ਕੋਈ ਜਬਰੀ ਨਹੀਂ, ਕੋਈ ਜ਼ਰੂਰੀ ਨਹੀਂ, ਲਵਾਉਣੀ ਹੈ ਵੈਕਸੀਨ ਲਵਾਓ, ਨਹੀਂ ਲਵਾਉਣੀ ਨਾ ਲਵਾਓ। ਸਰਕਾਰ ਨੇ ਇਹ ਤੱਥ ਰੱਖਿਆ ਸੀ। ਜਦੋਂ ਕਿ ਸਰਕਾਰ ਨੇ ਦੂਜੇ ਪਾਸੇ ਕੀ ਕੀਤਾ ਸੀਗਾ ਵੀ ਤੁਸੀਂ ਤੁਹਾਡਾ ਪਾਸਪੋਰਟ ਨਹੀਂ ਬਣਨਾ, ਤੁਸੀਂ ਕੋਈ ਤੁਸੀਂ ਟੀਚਰ ਲੱਗੇ ਹੋ, ਤੁਸੀਂ ਪੜ੍ਹਾ ਨਹੀਂ ਸਕਦੇ, ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ, ਤੁਸੀਂ ਪਾਸਪੋਰਟ ਨਹੀਂ ਬਣਾ ਸਕਦੇ, ਤੁਸੀਂ ਕੋਈ ਕੰਮ ਵੀ ਜਿਹੜਾ ਤੁਸੀਂ ਜੇ ਕਰਨਾ ਹੈ ਤਾਂ ਉਦੋਂ ਪਹਿਲਾਂ ਤੁਹਾਡੇ ਲਈ ਉਹ ਕਰੋਨੇ ਦਾ ਟੀਕਾ ਲੱਗਿਆ ਹੋਣਾ ਜ਼ਰੂਰੀ ਹੈ। ਇਹ ਸਰਕਾਰ ਦੀਆਂ ਹਦਾਇਤਾਂ ਸੀ। ਉੱਥੇ ਜਾ ਕੇ ਮੁੱਕਰ ਗਈ ਸਰਕਾਰ ਕਿ ਨਹੀਂ ਜੀ, ਅਸੀਂ ਤਾਂ ਕਿਹਾ ਸੀਗਾ ਵੀ ਲਵਾਉਣਾ ਲਵਾਓ, ਨਹੀਂ ਲਵਾਉਣਾ ਨਾ ਲਵਾਓ। ਹੁਣ ਉਹੀ ਗੱਲ ਇੱਥੇ ਆ ਜਾਣੀ ਹੈ। ਇਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੋਇਆ, ਅੱਜ ਮੈਂ ਤੁਹਾਨੂੰ ਦੱਸਣ ਲੱਗਿਆ, ਆਹ ਜਿਹੜੀ ਵੀ ਮਿਨਿਸਟਰੀ ਆਫ ਐਜੂਕੇਸ਼ਨ ਹੈ ਸੈਂਟਰ ਦੀ, ਉਹਦੀ ਵੈਬਸਾਈਟ ਚੈੱਕ ਕਰੋ, ਉਹਦੇ ਸਾਫ਼ ਤੌਰ ਤੇ ਲਿਖਿਆ ਹੋਇਆ, ਧਿਆਨ ਨਾਲ ਸੁਣ ਲਓ, ਤੁਸੀਂ ਆਪ ਵੀ ਪੜ੍ਹ ਲਿਓ। Creating an APAAR I D is not mandatory for any child in any kind of school and is being created only with the consent of the parent or guardian. ਅੱਗੇ ਲਿਖਿਆ ਵਾ, student cannot be forced to create an APAAR I D. ਉਹ ਕਹਿੰਦੇ ਜ਼ਰੂਰੀ ਨਹੀਂ ਹੈਗੀ, ਇਹ ਬ- ਮਾਪਿਆਂ ਦਾ ਕੰਸੈਂਟ ਲਿਆ ਜਾਊਗਾ, ਮਾਪਿਆਂ ਦੀ ਸਹਿਮਤੀ ਲਈ ਜਾਊਗੀ। ਜੇ ਮਾਪੇ ਸਹਿਮਤ ਆ ਤਾਂ ਤੁਹਾਡੀ ਜਿਹੜੀ ਇਹ ਆਪਣੀ ਅਪਾਰ ਆਈਡੀ ਤੁਹਾਡੇ ਬੱਚੇ ਦੀ ਬਣਨੀ ਆ, ਜੇ ਮਾਪੇ ਨਹੀਂ ਸਹਿਮਤ ਹੈਗੇ ਤਾਂ ਤੁਹਾਡੀ ਅਪਾਰ ਆਈਡੀ ਨਹੀਂ ਬਣਨੀ। ਇਸੇ ਨੂੰ ਲੈ ਕੇ ਅੱਜ ਮੈਂ ਡੀਓ ਮਾਨਸਾ ਨਾਲ ਮੇਰੀ ਫੋਨ ਤੇ ਗੱਲ ਹੋਈ ਮੈਡਮ ਦੇ ਨਾਲ, ਡੀਓ ਬਠਿੰਡਾ ਨੂੰ ਮੈਂ ਮੈਡਮ ਨੂੰ ਮਿਲ ਕੇ, ਮੈਂ ਰਾਹ ਦੇ ਵਿੱਚ ਹੀ ਆ, ਮੈਂ ਮਿਲ ਕੇ ਆਇਆ ਡੀਓ ਬਠਿੰਡਾ ਨੂੰ ਮੈਡਮ ਨੂੰ। ਤੇ ਉਸ ਤੋਂ ਬਾਅਦ ਮੇਰੀ ਡੀਪੀਆਈ ਨਾਲ ਗੱਲ ਹੋਈ, ਐਜੂਕੇਸ਼ਨ ਨਾਲ। ਡੀਪੀਆਈ ਨੇ ਮੈਨੂੰ ਇੱਕ ਗੱਲ ਕਹਿ, ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਹੈਗਾ, ਇਹ ਗੱਲ ਤਾਂ ਤੁਸੀਂ ਸੈਕਟਰੀ ਸਾਹਿਬ ਨਾਲ ਗੱਲ ਕਰੋ। ਮੈਨੂੰ ਡੀਓ ਮਾਨਸਾ ਨੇ ਵੀ ਇਹ ਗੱਲ ਕਹੀ ਤੇ ਮੈਨੂੰ ਡੀਓ ਬਠਿੰਡਾ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਤਾਂ ਨਹੀਂ ਜੀ ਪਤਾ, ਸਾਨੂੰ ਤਾਂ ਜੋ ਸਰਕਾਰ ਦੀਆਂ ਹਦਾਇਤਾਂ ਨੇ, ਤੁਸੀਂ ਉੱਪਰ ਗੱਲ ਕਰ ਲਓ, ਅਸੀਂ ਉਹ ਇੰਨੇ ਬਿੰਨ ਲਾਗੂ ਕਰ ਰਹੇ ਹਾਂ। ਤੇ ਉਹ ਸਕੂਲਾਂ ਨੂੰ ਚਿੱਠੀਆਂ ਲਿਖ ਰਹੇ ਨੇ ਜਬਰੀ ਤੌਰ ਤੇ ਵੀ ਤੁਸੀਂ ਅਪਾਰ ਆਈਡੀ ਬੱਚਿਆਂ ਦੀ ਬਣਾ ਕੇ ਦੇਣੀ ਆ। ਜੋ ਸਰਕਾਰ, ਪੰਜਾਬ ਸਰਕਾਰ, ਜੋ ਸੈਂਟਰ ਆਪਣੀਆਂ ਪਾਲਿਸੀਆਂ, ਨੀਤੀਆਂ ਐਜੂਕੇਸ਼ਨ ਦੇ ਸਬੰਧ ਦੇ ਵਿੱਚ, ਖੇਤੀ ਦੇ ਸਬੰਧ 'ਚ ਲਾਗੂ ਕਰਨਾ ਚਾਹੁੰਦੀ ਆ, ਉਹਨੂੰ ਪੰਜਾਬ ਸਰਕਾਰ ਇਨ ਬਿਨ, ਪੰਜਾਬ ਦਾ ਮੁੱਖ ਮੰਤਰੀ ਦੀ ਸਰਕਾਰ ਉਹ ਪੰਜਾਬ 'ਚ ਲਾਗੂ ਕਰ ਰਹੇ ਨੇ, ਇਹ ਕੋਈ ਵਿਰੋਧ ਉਹਦਾ ਨਹੀਂ ਕਰ ਰਹੇ। ਜਦੋਂ ਕਿ ਦੱਖਣ ਦੇ ਵਿੱਚ ਜਾਂ ਬੰਗਾਲ ਦੇ ਵਿੱਚ ਇਹਦਾ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਹੋਇਆ ਵੱਡੇ ਪੱਧਰ ਤੇ। ਉਹ ਕਿਉਂ ਹੋਇਆ, ਮੈਂ ਅੱਗੇ ਜਾ ਕੇ ਦੱਸਦਾ। ਜਿਹੜੀ ਗੱਲ ਮੇਰੀ ਹੋਈ ਆ ਅੱਜ ਉਸ ਅਖੀਰ ਤੋਂ ਬਾਅਦ, ਜਦੋਂ ਮੈਨੂੰ ਡੀਓ ਨੇ ਕਹਿਤਾ ਵੀ ਡੀਪੀਆਈ ਨਾਲ ਗੱਲ ਕਰੋ, ਮੈਂ ਡੀਪੀਆਈ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਨਹੀਂ ਪਤਾ, ਉੱਪਰ ਗੱਲ ਕਰੋ ਸੈਕਟਰੀ ਐਜੂਕੇਸ਼ਨ ਨਾਲ। ਸੈਕਟਰੀ ਐਜੂਕੇਸ਼ਨ ਆਪਣੇ ਹੈਗੇ ਨੇ ਜਾਦਵ ਜੀ ਸ਼ਾਇਦ, ਉਹਨਾਂ ਨਾਲ ਮੇਰੀ ਗੱਲ ਹੋਈ, ਕਮਲ ਕਿਸ਼ੋਰ ਜਾਦਵ ਜੀ। ਮੈਂ ਕਿਹਾ ਸੈਕਟਰੀ ਸਾਹਿਬ, ਜਿਹੜੀ ਅਪਾਰ ਆਈਡੀ ਬਣ ਰਹੀ ਆ, ਇਹਦੇ ਬਾਰੇ ਤੁਹਾਡੇ ਕੋਲੇ ਕੋਈ ਮਿਨਿਸਟਰੀ ਆਫ ਐਜੂਕੇਸ਼ਨ ਦਾ ਕੋਈ ਸੈਂਟਰ ਦੀ ਦਾ ਕੋਈ ਤੁਹਾਡੇ ਕੋਲੇ ਇਹਦਾ ਕੋਈ ਸਾਨੂੰ ਦੇ ਸਕਦੇ ਹੋ ਕੋਈ ਆਰਡਰ ਵਗੈਰਾ? ਤਾਂ ਉਹ ਸਾਫ਼ ਮਨਾ ਕਰ ਗਏ, ਤਾਂ ਜੀ ਗਾਈਡਲਾਈਨ 'ਚ ਲਿਖਿਆ ਹੋਇਆ, ਤੁਸੀਂ ਪੜ੍ਹ ਲਓ। ਮੈਂ ਕਿਹਾ।